अपने खिलाफ बातें मैं अक्सर खामोशी में सुन लेता हूं, जवाब देने का हिसाब मैंने वक्त को दे रखा है। ਕਹਿੰਦਾ ਸਿੱਧੂ ਸਾਹਿਬ ਕ੍ਰਿਟਿਸਾਈਜ਼ ਕਰਦੇ ਰਹਿੰਦੇ ਆ। ਉਹ ਭਾਈ, ਜਦੋਂ ਤੂੰ ਗੁਰਬਾਣੀ ਦੀ ਗੱਲ ਕੀਤੀ, ਤੇਰੇ ਨਾਲ ਨਹੀਂ ਖੜੇ ਹੋਏ? ਤੂੰ ਚੱਜ ਦਾ ਕੰਮ ਹੀ ਨਹੀਂ ਕੋਈ ਕਰਦਾ। ਤੂੰ ਤਾਂ 6 ਲੱਖ ਪਰ ਘੰਟੇ ਵਾਲੇ ਹਵਾਈ ਜਹਾਜ਼ 'ਚ ਬੈਠ ਕੇ ਆਪਣੇ ਆਕਿਆਂ ਨੂੰ ਸੈਰਾਂ ਸਪਾਟਿਆਂ ਨੂੰ ਲੱਗਿਆ ਹੋਇਆ। ਵੋਟਾਂ ਤੁਹਾਨੂੰ ਦੋ ਨਹੀਂ ਪਈਆਂ, ਗੱਲਾਂ ਕਰਦਾ 13 13-0 ਦੀਆਂ।
ਸਰ, ਇਹ ਤੋਂ ਪਹਿਲਾਂ 5 ਸਾਲ ਤਾਂ ਤੁਹਾਡੀ ਸਰਕਾਰ ਰਹੀ ਹੈ ਨਾ?
ਤੇ ਨਵਜੋਤ ਸਿੰਘ ਸਿੱਧੂ ਉਸ ਸਰਕਾਰ ਦੇ ਵਿੱਚ ਮੰਤਰਾਲੇ ਤੋਂ ਅਸਤੀਫਾ ਨਹੀਂ ਦਿੱਤਾ? ਠਹਿਰ ਨਾ, ਠਹਿਰ ਠਹਿਰ ਠਹਿਰ, ਹੁਣ ਜਵਾਬ ਦੇਣ ਦੇਣਾ।
ਫਿਰ ਇਹ
ਬਾਅਦ ਪਹਿਲਾਂ ਅਕਾਲੀ ਦਲ ਨਹੀਂ ਛੱਡਿਆ, ਟਿਕਾ ਕੇ ਕਿਹਾ ਨਹੀਂ ਤੁਸੀਂ ਚੋਰ ਹੋ, ਡਾਕੂ ਹੋ, ਨਹੀਂ ਲੜਾਈ ਲੜੀ। ਇਹ ਕਿਸੇ ਹੋਰ ਨੂੰ ਤਾਂ ਕਹਿ ਲਈਂ ਮਿੱਤਰ ਪਿਆਰੇ, ਮੈਨੂੰ ਨਾ ਕਹੀਂ। ਭਗਾ ਭਗਾ ਮਾਰੇ ਨੇ ਉਹਦੇ ਤੇ ਪਹਿਲਾਂ ਕਹਿ ਚੁੱਕੇ ਆ, ਸਰਪੰਚੀ ਛੱਡੀ ਹੋਵੇ ਤੇ ਗੱਲ ਕਰੇ ਕੋਈ। ਦੇਖ ਲਿਆ ਜਾਂ ਤਾਂ ਕੋਈ ਮੈਨੂੰ ਕਹੇ ਵੀ ਮੈਂ ਭਗਵੰਤ ਕੋਲ ਗਿਆ ਨਹੀਂ ਸੀ, ਛੋਟੇ ਭਾਈ ਕੋਲ ਕਾਗਜ਼ ਲੈ ਕੇ ਵਿਨਮਰ ਬੇਨਤੀ ਕਰਕੇ, ਭਾਈ ਤੂੰ ਸੁਪਨੇ ਪੂਰੇ ਕਰ, ਅਸੀਂ ਸੁਪਨੇ ਟੁੱਟਣ ਨਹੀਂ ਦੇਣੇ। ਉਦੋਂ ਕਿਹੜਾ ਮੇਰੇ ਕੋਲ ਅਹੁਦਾ ਸੀ? ਹੁਣ 5-10 ਵਾਲਾ। ਇਸੇ ਤਰ੍ਹਾਂ ਜੇ ਅਕਾਲੀ ਦਲ, ਭਾਜਪਾ, ਕਾਂਗਰਸ ਤੇ ਹੁਣ ਇਹ ਜੇ ਇਹਨਾਂ ਨੇ ਲੁੱਟਿਆ ਨਹੀਂ ਤੇ ਫਿਰ ਪੰਜਾਬ ਕੰਗਲਾ ਕਿਵੇਂ ਹੋ ਗਿਆ ਭਾਈ? ਜੇ ਪਬਲਿਕ ਦੇ ਰਿਸੋਰਸ ਖਾਧੇ ਨਹੀਂ ਤੇ ਫਿਰ ਇਹ ਪੰਜਾਬ ਦੀ ਇੰਨੀ ਦੁਰਗਤੀ ਕਿਵੇਂ ਹੋ ਗਈ ਵੀ ਜਵਾਕ ਜੰਮਦਾ 1,20,000 ਕਰੋੜ ਰੁਪਏ ਦਾ ਕਰਜ਼ਾ ਉਸ। ਕਹਿਣਾ ਸੇਵਾ ਤੇ ਖਾਣਾ ਮੇਵਾ। ਜੇ ਅਸੀਂ ਵਿਸ਼ਵਾਸ ਤੋੜਿਆ ਹੋਵੇ ਤਾਂ ਦੱਸ ਮਿੱਤਰ ਪਿਆਰੇ, 20 ਸਾਲ ਚ ਕੋਈ ਉਂਗਲ ਚੁੱਕ ਕੇ ਦਿਖਾ। ਇਹ ਕਹਿਣ ਦੇ ਲਈ ਜੁਰਤ ਚਾਹੀਦੀ ਹੈ। ਇਹ ਰਜਾਈ ਚ ਉੱਠ ਕੇ ਨਹੀਂ ਬੋਲਿਆ ਜਾਂਦਾ, ਇਹ ਕਿਰਦਾਰ ਨਾਲ ਬੋਲਿਆ ਜਾਂਦਾ। ਅਗਲੇ ਪਰਾਏ ਪੁੱਤ ਠੋਕ ਦਿੰਦੇ ਅੰਦਰ ਫੱਟ ਜੇ ਗਲਤ ਹੋਵੇ। 630 ਦਿਨਾਂ ਦੀ ਸਰਕਾਰ ਹੈ, ਕਹਿੰਦਾ ਹਰ ਰੋਜ਼ 80 ਕਰੋੜ ਰੁਪਈਆ ਲੈ ਕੇ ਚੱਲ ਰਹੀ ਹੈ। ਕਿਉਂ, ਠੀਕ ਹੈ ਵੀ? ਇਹ ਕੀ ਹੈ? ਜੇ ਕਰਜ਼ਿਆਂ ਤੇ ਸਰਕਾਰ ਚਲਾਉਣੀ ਸੀ, ਕਹਿਣਾ ਸੀ ਫਿਰ ਭਾਈ ਤੁਸੀਂ ਤਾਂ ਕਹਿੰਦੇ 54,000 ਕਰੋੜ ਰੁਪਈਆ ਪਹਿਲੇ ਮਹੀਨੇ ਦੇ ਦਿਆਂਗੇ, 30 35 ਅਸੀਂ ਬਜਟ ਚੋਂ ਕੱਢ ਲਿਆਂਗੇ ਚੋਰੀ, 20 ਰੇਤੇ ਚੋਂ। ਹਾਂਜੀ,
ਜੌੜੇ ਮਾਜਰਾ ਸਾਹਿਬ ਦੀ ਸਟੇਟਮੈਂਟ ਆ ਗਈ ਵੀ ਕਮਾਈ ਬਹੁਤ ਕਰਦੇ ਅਸੀਂ, 400 ਕਰੋੜ ਰੁਪਇਆ ਕਮਾ ਲਏ। ਇਹਦੇ ਬਾਰੇ ਥੋੜਾ ਜਿਹਾ ਚਾਨਣਾ ਪਾਓ।
ਉਹਨਾਂ ਨੂੰ ਪੁੱਛੋ ਕਿ 400 ਤਾਂ ਕਿਹਾ ਨਹੀਂ ਤੁਸੀਂ, 20,000 ਕਰੋੜ ਕਿਹਾ ਸੀ, ਉਹ ਕਿੱਧਰ ਗਿਆ ਉਹ?
ਮਾਫੀ।
ਨਹੀਂ, ਉਹਨੂੰ ਪੁੱਛੇ ਨਾ ਕਿ ਯਾਰ ਕਿਉਂ ਭਟਕਾਈ ਜਾਂਦਾ ਹੈ, ਇਹੋ ਜਿਹੀਆਂ ਗਲਤ ਸਟੇਟਮੈਂਟਾਂ ਦਿੰਦੇ ਹੋ। ਕਿ ਜਾਂ ਤਾਂ ਤੂੰ ਉਦੋਂ ਮਿੱਤਰ ਪਿਆਰੇ ਜੌੜ ਮਾਜਰਾ ਸਾਹਿਬ ਉਦੋਂ ਕਹਿੰਦਾ ਨਾ, ਜਦੋਂ ਕੇਜਰੀਵਾਲ ਨੇ ਕਿਹਾ ਸੀਗਾ ਵੀ 20,000 ਕਰੋੜ ਰੁਪਈਆ ਹਰ ਸਾਲ ਦਊਂਗਾ, ਤੂੰ ਕਹਿੰਦਾ ਨਹੀਂ ਜੀ 20 ਨਹੀਂ, ਅਸੀਂ ਤਾਂ ਜੀ 300 ਦੇਵਾਂਗੇ। ਤੇ ਮੈਂ ਉਹਨੂੰ ਸਵਾਲ ਪੁੱਛਦਾ ਵੀ ਤੇਰੇ ਚੀਫ ਮਿਨਿਸਟਰ ਨੇ ਤੁਹਾਡੇ ਮੈਮੋਰੈਂਡਮ 'ਚ, ਤੁਹਾਡੀਆਂ ਗਰੰਟੀਆਂ 'ਚ 40,000 ਕਰੋੜ ਰੁਪਈਆ ਕਿਹਾ ਸੀਗਾ 2 ਸਾਲਾਂ 'ਚ, ਤੇ ਮਿੱਤਰਾ 39,600 ਬਚਦਾ। ਲਿਆ ਕੱਢ, ਲਿਆ ਕੱਢ ਓਏ। ਇਹਨਾਂ ਦੀ ਵਿਜੀਲੈਂਸ ਇਹ ਹੈ ਕਿ ਸਾਡੇ ਵਾਲੇ ਜਿਹੜੇ ਨੇ ਉਹ ਠੀਕ ਨੇ, ਵਿਰੋਧੀ ਕੋਈ ਬੋਲੇ ਠੋਕ ਦਿਓ।
ਇਹ ਵਿਜੀਲੈਂਸ ਹੈ ਤੇ ਲਾ ਫਿਰ ਮਿੱਤਰ ਪਿਆਰੇ ਵਿਜੀਲੈਂਸ ਮਾਈਨਿੰਗ ਦੇ ਉੱਤੇ ਵੀ 21,000 ਦੀ ਟਰਾਲੀ ਕੌਣ ਵੇਚਦਾ? ਲਾ ਨਾ ਹੁਣ ਆ ਜਿਹੜਾ ਐਨਜੀਟੀ 'ਚ ਮੈਂ ਸ਼ਿਕਾਇਤ ਦੇ ਕੇ ਆਇਆ ਵੀ 40 40 45 45 50 50 ਫੁੱਟ ਦੇ ਖੱਡੇ ਕਰਤੇ ਹੋ ਤੁਸੀਂ, ਸਰਕਾਰੀ ਜ਼ਮੀਨ ਈਡੀ ਦੀ ਅਟੈਚ ਕੀਤੀ, ਉਹਦੇ ਤੇ ਮਾਈਨਿੰਗ ਚੱਲੀ ਜਾਂਦੀ ਹੈ। ਤੁਸੀਂ ਤਾਂ ਕਹਿੰਦੇ ਕਾਰਪੋਰੇਸ਼ਨ ਬਣਾਵਾਂਗੇ। ਲਾ ਲਾ ਸਰਾਰੀ ਦੇ ਉੱਤੇ ਕਰ ਪੈਸੇ ਬਰਾਮਦ। ਤੁਮ ਕਰੋ ਤਾਂ ਨਿਆਰੀ ਲੀਲਾ, ਕੋਈ ਔਰ ਕਰੇ ਤਾਂ ਕੈਰੈਕਟਰ ਢੀਲਾ।
ਸਿੱਧੂ ਸਾਹਿਬ, ਪਿਛਲੀ ਤੁਹਾਡੀ ਜਿਹੜੀ ਰੈਲੀ ਸੀ ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਆਉਣ ਵਾਲੇ ਸਮੇਂ ਦੇ CM ਹੋਣਗੇ, ਇਸ ਤਰੀਕੇ ਦੇ ਨਾਅਰੇ ਲੱਗੇ ਨੇ।
ਨਾ ਤੇ ਕੋਈ ਅਹੁਦਾ ਹੈ, ਨਾ ਕੋਈ ਚਾਹੀਦਾ ਹੈ। ਇੱਕ ਚੀਜ਼ ਚਾਹੀਦੀ ਵੀ ਪੰਜਾਬ ਦੇ ਲੋਕ ਚੱਲਣ, ਇੱਕ ਨੈਰੇਟਿਵ ਤੇ ਪਹਿਰਾ ਦੇਣ, ਔਰ ਜਦੋਂ ਨੈਰੇਟਿਵ ਤੇ ਪਹਿਰਾ ਦੇਣਗੇ, ਨੀਤੀਗਤ ਰਾਜਨੀਤੀ ਨੂੰ ਅੱਗੇ ਲਿਆਉਣ, ਤੇ ਫਿਰ ਇਹ ਦੇਖ ਲੈਣ ਵੀ ਉਹਨੂੰ ਲਾਗੂ ਕੌਣ ਕਰੂ। ਆ ਦੇਖ ਲਿਆ ਭਗਵੰਤ ਨੂੰ, ਇਹ ਪੱਟੂ ਲੱਭਦਾ ਹੀ ਨਹੀਂ। ਇਹ ਵੀ ਨਹੀਂ ਦੱਸਦਾ ਵੀ 6 ਲੱਖ ਵਾਲੇ ਪਲੇਨ ਦੇ ਪੈਸੇ ਕਿੰਨੇ ਲੱਗੇ। ਇਹ ਤੇ ਉਹ ਤੋਂ ਵੀ ਭੱਜ ਲਏ। ਪਾ ਪਾ ਕਹਿੰਦਾ ਜੀ 2 ਘੰਟੇ ਲੱਗਦੇ ਪੰਜਾਬ ਨੂੰ ਇਧਰੋਂ ਉੱਧਰ ਜਾਣਾ ਤੇ ਬੰਦੇ ਚਾ
ਨਾ ਮੁੱਖ ਮੰਤਰੀ ਬਣਨਾ, ਨਾ ਮੁੱਖ ਮੰਤਰੀ ਕੋਈ ਪਸੰਦ ਆ।
ਹਾਂ ਨਾ ਨਾ ਨਹੀਂ ਨਹੀਂ, ਮੈਂ ਕਹਿੰਦਾ ਮੈਨੂੰ ਪ੍ਰਤਾਪ ਸਿੰਘ ਕੈਰੋਂ ਪਸੰਦ ਹੈ, ਟਿਕਾ ਕੇ ਮੈਨੂੰ ਕਿਹਾ ਸੀ, ਮੈਂ ਕਿਹਾ ਤੂੰ ਪੈਰ ਵਰਗਾ ਹੋ ਕੇ ਦਿਖਾ ਕੋਈ।
ਹੁਣ ਤੱਕ ਪਸੰਦ ਵੀ ਨਹੀਂ ਕੋਈ ਵੀ ਆਇਆ।
ਸਾਡਾ ਸੰਵਿਧਾਨਕ ਢਾਂਚਾ ਜਿਹੜਾ ਹੈ ਉਹਨੂੰ ਸੰਘੀ ਢਾਂਚਾ ਕਹਿੰਦੇ ਆ। ਇਹ ਅੱਡ ਅੱਡ ਸਟੇਟਾਂ ਦਾ ਇੱਕ ਗੁਲਦਸਤਾ ਹੈ ਜਿਹਦੀ ਹਰੇਕ ਦੀ ਅੱਡ ਖੁਸ਼ਬੂ ਹੈ। ਤੁਸੀਂ ਉਸ ਖੁਸ਼ਬੂ ਨੂੰ ਖਤਮ ਕਰਕੇ ਦੇਸ਼ ਨੂੰ ਕਿਵੇਂ ਸਵਾਰ ਲਓਗੇ ਭਾਈ? ਤੁਸੀਂ ਇਹ ਪੰਜਾਬ ਨੂੰ ਜਿਹੜੀ ਢਾਲ ਹੈ ਦੁਨੀਆ ਦੀ, ਜਿਹਨੇ ਹਰ ਜ਼ਾਲਮ ਦੇ ਨਾਲ, ਹਰ ਵਿਤਕਰੇ ਨਾਲ ਮਨੁੱਖੀ ਅਧਿਕਾਰਾਂ ਦੇ ਵਾਸਤੇ ਗੁਰੂਆਂ ਪੀਰਾਂ ਨੇ ਬਲੀਦਾਨ ਦੇ ਕੇ ਲੜਾਈ ਲੜੀ, ਉਹਨੂੰ ਕਮਜ਼ੋਰ ਕਰ ਦਿਓਗੇ ਟੁੱਚੇ ਕਾਰਨਾਂ ਕਰਕੇ ਤੇ ਲੜੀਏ ਵੀ ਨਾ। ਇਹ ਗਲਤਫਹਿਮੀ 'ਚ ਨਾ ਕੋਈ ਰਹੇ, ਇਹ ਪੰਜਾਬੀ ਕੌਮ ਹੈ, ਇਹ ਨਹੀਂ ਬਖਸ਼ਦੀ, ਇਹ ਜ਼ੁਲਮ ਦੇ ਖਿਲਾਫ ਲੜਦੀ ਹੈ, ਇਹ ਨੀਵੀਂ ਨਹੀਂ ਪਾਉਂਦੀ। ਤੇ ਇਹਦੇ 'ਚ ਕੀ ਗਲਤ ਹੈ ਸਮਝਾ ਦੇਵੇ ਕੋਈ। ਹਾਈ ਕਮਾਂਡ ਹੈ ਭਾਈ, ਉਹ ਫੈਸਲਾ ਲਊਗੀ। ਜੇ ਤੁਹਾਡੀ ਪਾਰਟੀ ਨਾ ਰਹੀ, ਵਿਚਾਰਧਾਰਾ ਕਾਹਦੀ ਹੈ ਓਏ ਭਾਈ? ਹਰ ਚੀਜ਼ ਬੇੜੀਆਂ 'ਚ, ਸੀਬੀਆਈ, ਜੁਡੀਸ਼ਰੀ, ਹਾਂਜੀ ਆ ਖਹਿਰਾ ਸਾਹਿਬ ਕਿਉਂ ਦੇਤੇ ਅੰਦਰ? ਫਿਰ ਰੋਂਦੇ ਹੋ ਧੱਕਾ ਹੋ ਰਿਹਾ। ਹਾਂਜੀ, ਇਲੈਕਸ਼ਨ ਕਮਿਸ਼ਨ ਪੂਰਾ ਸ਼ੱਕ ਦੇ ਘੇਰੇ 'ਚ, ਕੋਈ ਈਵੀਐਮਾਂ ਦਾ ਰੌਲਾ ਪਾਈ ਜਾਂਦਾ, ਕੋਈ ਕੁਛ ਦਾ ਰੌਲਾ ਪਾਈ ਜਾਂਦਾ, ਕੋਈ ਕੁਛ ਦਾ ਰੌਲਾ ਪਾਈ ਜਾਂਦਾ। ਨਹੀਂ ਲੜਾਈ ਲੜਨੀ? ਆਪੋਜੀਸ਼ਨ ਦਾ ਕੰਮ ਹੀ ਲੜਾਈ ਲੜਨੀ ਹੈ, ਜਵਾਬਦਾਹੀ ਬਣਾਉਣਾ ਹੈ, ਨੀਤੀਆਂ ਦੀ ਲੜਾਈ ਲੜਨੀ ਹੈ।
ਭਾਈ ਕੋਈ ਗੱਲ ਕਰਦਾ ਨੌਕਰੀਆਂ ਦੀ? ਰੁਜ਼ਗਾਰ ਦੇ ਉੱਤੇ ਕੀ ਹੈ? ਕੋਈ ਗੱਲ ਕਰਦਾ ਕਿਸਾਨੀ ਦੀ? 60 ਤੋਂ 70% ਕਿਸਾਨ ਹੈ।
ਪੰਜਾਬ 'ਚ ਹੈ ਜੀ ਸੰਭਾਵਨਾ ਅਲਾਇੰਸ ਦੀ?
ਮੈਂ ਕਹਿੰਦਾ ਇਹ ਸੰਭਾਵਨਾਵਾਂ ਜਿਹੜੀਆਂ ਨੇ ਨਾ, ਇਹ ਹਾਈ ਕਮਾਂਡ ਦੇਖੇਗੀ। ਅਸੀਂ ਤੇ ਇੰਨਾ ਕਹਿ ਸਕਦੇ ਹਾਂ ਵੀ ਕਾਰਨ ਕੀ ਨੇ। ਤੁਸੀਂ ਪੁੱਛਿਆ, ਦੱਸਤਾ। ਜਿਹੜੀ ਗੱਲ ਦੇ ਉੱਤੇ ਮੈਂ ਖੜਾ ਉਹ ਇਹ ਹੈ ਵੀ ਨੀਤੀਗਤ ਲੜਾਈ ਹੋਣੀ ਚਾਹੀਦੀ ਹੈ, ਲੋਕ ਭਲਾਈ ਦੀ ਲੜਾਈ ਹੋਣੀ ਚਾਹੀਦੀ ਹੈ। ਲੋਕਾਂ ਦੇ ਵਾਸਤੇ ਤੁਸੀਂ ਕੀ ਕਰ ਸਕਦੇ ਹੋ, ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਕਿਵੇਂ ਕਰ ਸਕਦੇ ਹੋ, ਲੋਕਾਂ ਨੂੰ ਕਿਵੇਂ ਸੰਵਾਰ ਸਕਦੇ ਹੋ। ਆ ਜਿਹੜਾ ਨੌਜਵਾਨ ਬਾਹਰ ਜਾਈ ਜਾਂਦਾ ਹੈ, 1 ਲੱਖ ਕਰੋੜ ਦੇ ਐਸੈਟ ਪੰਜਾਬ ਦੇ ਵਿਕ ਗਏ ਤੇ ਕੈਨੇਡਾ 'ਚ ਜਾ ਕੇ ਡਿੱਗਦੇ ਆ, ਇਹਨੂੰ ਕਿੱਦਾਂ ਤੁਸੀਂ ਬਦਲ ਸਕਦੇ ਹੋ?
ਪਰ ਸਰ, ਇਹ ਤੋਂ ਪਹਿਲਾਂ 5 ਸਾਲ ਤਾਂ ਤੁਹਾਡੀ ਸਰਕਾਰ ਰਹੀ ਹੈ ਨਾ?
ਤੇ ਨਵਜੋਤ ਸਿੰਘ ਸਿੱਧੂ ਉਸ ਸਰਕਾਰ ਦੇ ਵਿੱਚ ਮੰਤਰਾਲੇ ਤੋਂ ਅਸਤੀਫਾ ਨਹੀਂ ਦਿੱਤਾ?
ਫਿਰ ਇਹ ਹਾਂ ਹੂੰ ਹੂੰ
ਠਹਿਰ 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 ਠਹਿਰ, ਹੁਣ ਜਵਾਬ ਦੇਣ ਦੇਣਾ। ਤੇ ਉਦੋਂ ਬਾਅਦ ਪਹਿਲਾਂ ਅਕਾਲੀ ਦਲ ਨਹੀਂ ਛੱਡਿਆ, ਟਿਕਾ ਕੇ ਕਿਹਾ ਨਹੀਂ ਤੁਸੀਂ ਚੋਰ ਹੋ, ਡਾਕੂ ਹੋ, ਨਹੀਂ ਲੜਾਈ ਲੜੀ।
ਹੂੰ
ਇਹ ਕਿਸੇ ਹੋਰ ਨੂੰ ਤਾਂ ਕਹਿ ਲਈ ਮਿੱਤਰ ਪਿਆਰੇ, ਮੈਨੂੰ ਨਾ ਕਹੀਂ, ਭਗਾ ਭਗਾ ਮਾਰੇ ਨੇ ਉਹਦੇ। ਤੇ ਪਹਿਲਾਂ ਕਹਿ ਚੁੱਕੇ ਸਰਪੰਚੀ ਛੱਡੀ ਹੋਵੇ ਤੇ ਗੱਲ ਕਰੇ ਕੋਈ। ਇਹਨਾਂ ਗੱਲਾਂ ਤੇ ਹੀ ਲੜਿਆ, ਉੱਥੇ ਹੀ ਖੜਾ, ਬੇਪੈਂਦੀ ਦੇ ਲੋਟੇ ਵਾਂਗੂ ਘੁੰਮਦਾ ਨਹੀਂ। ਇੱਕ ਸਟੈਂਡ ਆ, ਉੱਥੇ ਹੀ ਹੈ।
ਇੱਕ ਸਰਕਾਰ ਦਾ ਨਵਾਂ ਚੱਲਿਆ ਜੀ, ਵਿਜੀਲੈਂਸ ਜਾਂਚ ਜਿਹੜੀ ਹੁੰਦੀ ਹੈ, ਉਹਦੀ ਫਾਈਲ ਹੀ ਗੁੰਮ ਜਾਂਦੀ ਹੈ, ਕਹਿ ਦਿੰਦੇ ਚੋਦ ਲੈ ਕੇ। ਜਿਵੇਂ ਅੱਜ ਰਾਜਪੁਰਾ ਥਰਮਲ ਪਲਾਂਟ ਆ ਜਿਹੜਾ, ਉਹਦੀ ਵਿਜੀਲੈਂਸ ਦੀ ਜਾਂਚ ਮਤਲਬ ਕਹਿ ਦਿੰਦੇ ਆ ਫਾਈਲ ਹੀ ਗੁੰਮ ਗਈ।
ਦੇਖੋ, ਇਹਨਾਂ ਦੀ ਵਿਜੀਲੈਂਸ ਇਹ ਹੈ ਵੀ ਸਾਡੇ ਵਾਲੇ ਜਿਹੜੇ ਨੇ ਉਹ ਠੀਕ ਨੇ, ਵਿਰੋਧੀ ਕੋਈ ਬੋਲੇ ਠੋਕ ਦਿਓ, ਇਹ ਵਿਜੀਲੈਂਸ ਹੈ। ਤੇ ਲਾ ਫਿਰ ਮਿੱਤਰ ਪਿਆਰੇ ਵਿਜੀਲੈਂਸ ਮਾਈਨਿੰਗ ਦੇ ਉੱਤੇ ਵੀ 21,000 ਦੀ ਟਰਾਲੀ ਕੌਣ ਵੇਚਦਾ? ਲਾ ਨਾ ਹੁਣ ਆ ਜਿਹੜਾ ਐਨਜੀਟੀ 'ਚ ਮੈਂ ਸ਼ਿਕਾਇਤ ਦੇ ਕੇ ਆਇਆ ਵੀ 40 40 45 45 50 50 ਫੁੱਟ ਦੇ ਖੱਡੇ ਕਰਤੇ ਹੋ ਤੁਸੀਂ, ਸਰਕਾਰੀ ਜ਼ਮੀਨ ਈਡੀ ਦੀ ਅਟੈਚ ਕੀਤੀ, ਉਹਦੇ ਤੇ ਮਾਈਨਿੰਗ ਚੱਲੀ ਜਾਂਦੀ ਹੈ। ਤੁਸੀਂ ਤਾਂ ਕਹਿੰਦੇ ਕਾਰਪੋਰੇਸ਼ਨ ਬਣਾਵਾਂਗੇ। ਲਾ ਲਾ ਸਰਾਰੀ ਦੇ ਉੱਤੇ ਕਰ ਪੈਸੇ ਬਰਾਮਦ। ਤੁਮ ਕਰੋ ਤਾਂ ਨਿਆਰੀ ਲੀਲਾ, ਕੋਈ ਔਰ ਕਰੇ ਤਾਂ ਕੈਰੈਕਟਰ ਢੀਲਾ।
ਨਹੀਂ, ਨਵਾਂ ਟ੍ਰੈਂਡ ਹੀ ਚੱਲ ਪਿਆ ਜੀ, ਫਾਈਲ ਹੀ ਗੁੰਮ ਜਾਂਦੀ ਆ।
ਇਹ ਨਵਾਂ ਟ੍ਰੈਂਡ ਨਹੀਂ ਹੈ, ਇਹ ਤੁਹਾਡੀ ਕਮਜ਼ੋਰੀ ਦੀ ਨਿਸ਼ਾਨੀ ਹੈ।
ਸਿੱਧੂ ਸਾਹਿਬ, ਅਕਾਲੀ ਦਲ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਰਿਹਾ।
ਪਹਿਲਾਂ ਆਪਦੇ ਆਪ ਨੂੰ ਬਚਾਉਣ, ਆਪਦੇ ਆਪ ਨੂੰ ਬਚਾਉਣ, ਕਿਉਂਕਿ ਬੜੇ serious, there are serious aspersions cast on the Akali Dal. Guru Sahib ਤੋਂ ਲੈ ਕੇ ਕੌਂਕੇ ਸਾਹਿਬ ਵਾਲੀ ਗੱਲ, ਹੋਰ ਬਹੁਤ ਕੁਝ ਹੈ ਜਿਹਾ। ਦੇਖੋ, ਕਿਸੇ ਵੀ ਦਲ ਲਈ, ਉਹਦੀ ਉਸਾਰੀ ਲਈ, ਉਹਦੀ ਵੈਲਬੀਇੰਗ ਦੇ ਲਈ ਤਿੰਨ ਚੀਜ਼ਾਂ ਬੜੀਆਂ ਜ਼ਰੂਰੀ ਨੇ ਛੋਟੇ ਭਾਈ।
ਕ੍ਰੈਡੀਬਿਲਿਟੀ, ਤੁਹਾਡੀ ਭਰੋਸੇਯੋਗਤਾ। ਹਾਂਜੀ, ਜਿਹਦੀ ਕੀਰਤੀ ਨਸ਼ਟ ਹੋ ਜੇ ਨਾ, ਉਹਦਾ ਸਭ ਕੁਝ ਚਲਾ ਜਾਂਦਾ, ਔਰ ਜਿਹਦੇ ਪੱਲੇ ਕਿਰਦਾਰ ਔਰ ਕ੍ਰੈਡੀਬਿਲਿਟੀ ਹੈ, ਵਿਸ਼ਵਾਸ ਉਸੇ ਤੇ ਹੁੰਦਾ।
ਸਿੱਧੂ ਸਾਹਿਬ,
ਇਹ ਜ਼ਰੂਰੀ।
ਸਿੱਧੂ ਸਾਹਿਬ, ਸਿੰਘ ਧਰਮਸੋਤ ਨੂੰ ਕੱਲ ਈਡੀ ਦੇ ਵੱਲੋਂ ਅਰੈਸਟ ਕੀਤਾ ਗਿਆ ਇਨਕਮ ਟੈਕਸ ਨੂੰ ਲੈ ਕੇ, ਜਾਇਦਾਦ ਜਿਹੜੀ ਸੀ ਉਹਨਾਂ ਦੀ ਇਨਕਮ ਤੋਂ ਵੱਧ ਨੂੰ ਲੈ ਕੇ।
ਜੀ। ਪਹਿਲਾਂ ਵੀ ਕੀਤਾ ਸੀ।
ਦੋ ਵਾਰੀ।
ਪਹਿਲਾਂ ਵਿਜੀਲੈਂਸ ਨੇ ਕੀਤਾ ਸੀ।
ਪਹਿਲਾਂ ਵਿਜੀਲੈਂਸ ਨੇ ਕੀਤਾ, ਜੰਗਲਾਤ ਵਿਭਾਗ ਨੇ।
ਭਾਈ ਖਹਿਰਾ ਸਾਹਿਬ ਨੂੰ ਕੀਤਾ ਸੀ।
ਉਹ ਵਿਜੀਲੈਂਸ ਨੇ ਕੀਤਾ ਸੀ।
ਹੋਰ ਕਿੰਨੇ ਦਾ ਲਿਆ, ਫਿਰ ਕੀ ਨਿਕਲਿਆ?
ਸੈਂਟਰ ਦੀ ਕਾਰਵਾਈ।
ਮੈਂ ਕਹਿੰਦਾ ਭਾਈ, ਮੈਨੂੰ ਇੱਕ ਗੱਲ ਦੱਸੋ, ਜਦੋਂ ਕਰਪਸ਼ਨ ਦੇ ਚਾਰਜ ਨੇ, ਤੁਹਾਨੂੰ ਫੇਸ ਕਰਨਾ ਪਊ ਨਾ ਯਾਰ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਂ ਕਹਿੰਦਾ ਕਿਸੇ ਪਾਰਟੀ ਦਾ ਹੋਵੇ, ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਹਾਂਜੀ, ਕਿਸੇ ਪਾਰਟੀ ਦਾ ਹੋਵੇ ਯਾਰ, ਜੇ ਤੁਸੀਂ ਪੰਜਾਬ ਦਾ ਪੈਸਾ ਖਾਧਾ ਹੈ, you have to face the music even if you don't like the tune. ਪਰ ਫਿਰ ਜਦੋਂ ਤੁਸੀਂ ਇਹ ਕਹਿੰਦੇ ਹੋ ਵੀ ਅਸੀਂ ਵਿਜੀਲੈਂਸ ਲਾਤੀ, ਫਿਰ ਕੇਜਰੀਵਾਲ ਸਾਹਿਬ ਜਵਾਬ ਦੇਵੇ ਵੀ ਸ਼ਰਾਬ 'ਚ ਪੈਸੇ ਖਾਧੇ ਕਿ ਨਹੀਂ ਖਾਧੇ? ਇਹ ਦੇਵੇ ਜਵਾਬ ਮਿੱਤਰ ਪਿਆਰਾ ਵੀ ਮਾਫੀਆ ਚੱਲਦਾ ਕਿ ਨਹੀਂ ਚੱਲਦਾ, ਦਵੇ ਨਾ। ਹੈ ਜਵਾਬ ਨਾ। 300 ਸਵਾਲ ਪੁੱਛ ਲਏ, ਟਕਾ ਕੇ ਕਹਿ ਲਿਆ ਵੀ ਭਾਈ ਤੂੰ ਚੋਰੀ ਕੀਤੀ।
ਪਰ ਕੇਜਰੀਵਾਲ ਸਾਹਿਬ ਤਾਂ ਕਹਿੰਦੇ ਕਿ ਵੀ
ਕਿੱਥੇ ਕਹਿੰਦੇ? ਮੈਂ ਤੈਨੂੰ ਜਿਹੜੇ ਮੈਂ ਸਵਾਲ ਪੁੱਛੇ ਆ ਉਹਨਾਂ ਤੇ ਆਣਾ।
ਪਰ ਸਿੱਧੂ ਸਾਹਿਬ, ਗੱਲ ਉੱਥੇ ਆ ਜਾਂਦੀ ਹੈ, ਤੁਸੀਂ ਆਪਣਾ ਏਜੰਡਾ ਲੈ ਕੇ ਚੱਲ ਰਹੇ ਹੋ।
ਨਹੀਂ ਨਹੀਂ ਨਹੀਂ, ਮੇਰਾ ਏਜੰਡਾ ਨਹੀਂ।
ਤੁਹਾਡੀ ਇੱਕ ਵਿਚਾਰਧਾਰਾ ਹੈ, ਉਹ ਵਿਚਾਰਧਾਰਾ ਨਾਲ ਸਹਿਮਤ ਕੌਣ ਹੋ ਰਿਹਾ ਹੈ?
ਮੈਂ ਕਹਿੰਦਾ ਸਹਿਮਤ ਪੰਜਾਬ ਦੇ ਲੋਕ ਹੋ ਰਹੇ ਆ। ਹੋਰ
ਬਗਾਦਿਆਂ ਦੇ ਨਾਲ ਨਾਲ ਤੁਸੀਂ ਆਪਣੇ ਨੂੰ ਵੀ ਰਗੜੇ ਲਾਈ ਜਾਂਦੇ ਹੋ, ਫਿਰ ਤੁਹਾਡੇ ਨਾਲ ਕੌਣ ਆ?
ਨਾ ਮੈਂ ਆਪਦੇ
ਇੰਪਲੀਮੈਂਟ ਤਾਂ ਸਰਕਾਰਾਂ ਨੇ ਕਰਨੇ ਨੇ ਜੀ ਉਸ ਤੋਂ ਬਾਅਦ।
ਨਾ ਮੈਂ ਆਪਦੇ, ਮੈਨੂੰ ਰਗੜੇ ਜ਼ਰੂਰ ਲਾਉਂਦੇ ਆ ਲੋਕ।
ਨਹੀਂ, ਸਾਰਿਆਂ ਨੂੰ ਰਗੜ ਰਹੇ ਹੋ ਤੁਸੀਂ।
ਉਹ ਕੌਣ ਹੈ ਜੀ ਤੁਹਾਨੂੰ ਰਗੜੇ ਲਾਉਣ
ਮੈਂ ਤਾਂ ਅੱਜ ਤੱਕ ਦੇਖ ਲੈ, ਜਦੋਂ ਦਾ 6 ਸਾਲ ਦਾ ਕਾਂਗਰਸ ਚ ਆਇਆ, ਕਿਸੇ ਵਰਕਰ ਦੇ ਖਿਲਾਫ ਵੀ ਬੋਲਿਆ ਹੋਵਾਂ, ਕੱਢ ਦੇ ਦਿਖਾ ਦੇ।
ਨੈਗੇਟਿਵਿਟੀ ਤਾਂ ਜਾ ਰਹੀ ਹੈ।
19 ਸਾਲ ਦੇ ਰਾਜਨੀਤੀ ਚੋਂ ਕੁਛ ਤਾਂ ਬਦਲਿਆ ਹੁੰਦਾ ਨਾ।
ਇਹ ਤੁਸੀਂ ਫੈਸਲਾ ਨਹੀਂ ਕਰਨਾ ਮਿੱਤਰਾ, ਲੋਕ ਕਰਦੇ ਆ ਫੈਸਲਾ। ਜਦੋਂ ਲੋਕਾਂ 'ਚ ਜਾਣਾ ਦੇਖ ਉਦੋਂ।
ਸਿੱਧੂ ਸਾਹਿਬ ਤਾਂ ਵਨ ਮੈਨ ਆਰਮੀ ਹੈ ਨਾ, ਇੱਕ ਦੋ ਥਾਂ ਤੋਂ ਹੀ ਲੜ ਸਕਦੇ ਨਾ, ਬਾਕੀ ਕੌਣ ਲੜੂਗਾ ਕਿੱਥੇ ਸੀਟਾਂ ਤੇ?
ਮੈਂ ਕਹਿੰਦਾ ਲੜੂਗਾ, ਲੜੂਗਾ ਪ੍ਰੋਗਰਾਮ, ਏਜੰਡਾ, ਪੰਜਾਬ ਨੂੰ ਸਵਾਰਨਾ ਕਿਵੇਂ ਹੈ, ਨੀਤੀ ਲੜਦੀ ਹੁੰਦੀ ਹੈ। ਤੁਸੀਂ ਜਦੋਂ ਦਿੰਦੇ ਹੋ, ਪਹਿਲਾਂ 5-500 ਪੇਜ ਬਣਾ ਦਿੰਦੇ ਹੁੰਦੇ ਸੀ, ਚਲੋ ਹੁਣ 10 ਤੇ ਤਾਂ ਆ ਗਏ, 10 ਚੋਂ ਕੀ ਪੂਰਾ ਕੀਤਾ? ਕਿਉਂ ਪੂਰਾ ਨਹੀਂ ਹੋਇਆ? ਇੱਕ ਮਿੰਟ, ਉਹ ਕਿਉਂ ਪੂਰਾ ਨਹੀਂ ਹੋਇਆ? ਕਿਉਂਕਿ ਤੁਹਾਡੇ ਕੋਲ ਪੈਸੇ ਹੀ ਹੈ ਨਹੀਂ। ਪੈਸੇ ਕਿਉਂ ਨਹੀਂ? ਤੇਰਾ ਜਵਾਬ ਦੇ ਰਿਹਾ। ਪੈਸੇ ਕਿਉਂ ਨਹੀਂ? ਕਿਉਂਕਿ ਤੁਸੀਂ ਖਾ ਜਾਂਦੇ ਹੋ। ਖਾ ਕਿਉਂ ਜਾਂਦੇ ਹੋ? ਕਿਉਂਕਿ ਉਹੀ 50-60 ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਜਿਹੜਾ ਸੰਪਦਾ ਹੈ, ਉਹ ਮਾਫੀਏ ਦੇ ਰਾਹੀਂ ਪੋਲੀਟੀਸ਼ੀਅਨ ਖਾ ਰਿਹਾ, ਆਪਦੇ ਘਰ ਬਣਾ ਰਿਹਾ। ਇੱਕ ਦਿਖਾ ਮੈਨੂੰ ਜਿਹਦੇ ਘਰ ਦੇ ਉੱਤੇ 5 ਕਰੋੜ ਦਾ ਘਰ ਹੋਵੇ, 50 ਕਰੋੜ ਦਾ ਕਰਜ਼ਾ ਹੋਵੇ, ਉਹ ਘਰ ਚਲਾਉਂਦਾ ਹੋਵੇ ਭਾਂਡੇ ਵੇਚ ਕੇ। ਹੈਂ, ਉਹ ਮਿੱਤਰ ਪਿਆਰੇ, 80 ਕਰੋੜ ਰੁਪਈਆ ਇੱਕ ਦਿਨ ਦਾ, ਇੱਕ ਦਿਨ ਦਾ, ਇੱਕ ਦਿਨ ਦਾ ਕਰਜ਼ਾ।
ਸਿੱਧੂ ਸਾਹਿਬ, ਇਹ ਸਾਰੇ
ਸਵਾਲ ਪੁੱਛਣ ਤੋਂ ਪਹਿਲਾਂ 100 ਵਾਰ ਸੋਚੋ।
ਸਿੱਧੂ ਸਾਹਿਬ, ਇਹ ਸਾਰੇ ਸਮੱਸਿਆਵਾਂ ਨੇ, ਹੱਲ ਕੀ ਹੈ ਇਹਦਾ?
ਹੱਲ 100 ਵਾਰ ਤਾਂ ਦੱਸਿਆ, ਬਣਾ ਸਟੇਟ ਚ ਕਾਰਪੋਰੇਸ਼ਨ।
ਕੌਣ ਬਣਾਊਗਾ?
ਇੱਕ ਮਿੰਟ, ਮੈਂ ਚੀਫ ਮਿਨਿਸਟਰ ਬਣਾਊਗਾ, ਦੂਆ ਬੰਦਾ ਹੀ ਨਹੀਂ ਬਣਾ ਸਕਦਾ ਹੋਰ।
ਇਹੀ ਤਾਂ ਸਮੱਸਿਆ ਫਿਰ ਉੱਥੇ ਆ ਗਈ ਨਾ।
ਹੋਰ ਬੰਦਾ ਹੀ ਕੋਈ ਨਹੀਂ। ਤੇ ਜੇ ਸਮੱਸਿਆ ਸੀ ਤੇ ਸਮੱਸਿਆ ਦੇ ਖਿਲਾਫ ਲੜਿਆ, ਸਮੱਸਿਆ ਦੇ ਖਿਲਾਫ ਲੜਿਆ ਤੇ ਨਾਲ ਚੀਫ ਮਿਨਿਸਟਰ ਨੂੰ ਢਾਇਆ ਤੇ ਚੀਫ ਮਿਨਿਸਟਰ ਨੂੰ ਬਾਰ-ਬਾਰ ਜਿਤਾਇਆ, ਹੋਰ ਬਾਂਸ ਤੇ ਚੜ ਗਈ।
ਨਵਾਂ ਆ ਗਿਆ ਫਿਰ।
10 ਮਿੰਟ ਨਵਾਂ ਆ ਗਿਆ, ਜਿਹਨੇ ਬਣਾਉਂਦੇ ਉਹਨੂੰ ਪੁੱਛ, ਮੈਂ ਤਾਂ ਲੜਿਆ ਨਾ।
ਤੁਹਾਡੀ ਪਾਲਿਸੀ ਨਾਲ ਤੁਹਾਡੇ ਬੰਦੇ ਨਹੀਂ ਸਹਿਮਤ ਤਾਂ ਦੂਜੇ ਹੋਣਗੇ।
ਅੱਛਾ, ਉਹਨੂੰ ਦੇ ਕੇ ਆਏ, ਅੱਛਾ, ਉਹਨੂੰ ਦੇ ਕੇ ਆਏ, ਉਹਨੂੰ ਦੇ ਕੇ ਆਏ, ਉਹਨੂੰ ਨਾਲ ਦੀ ਨਾਲ ਜਾ ਕੇ ਦੇ ਕੇ ਆਏ। ਮੈਂ ਕਹਿੰਦਾ ਕੋਈ ਇਹ ਤੋਂ ਡਿਨਾਈ ਕਰਦੇ। ਮੈਂ ਕਹਿੰਦਾ ਤੇਲੰਗਾਨਾ ਹੈ, ਉਹ ਬਰੋਟੇ ਤੋਂ ਤੋੜ ਕੇ ਲਿਆਉਂਦਾ ਹੈ। ਉੱਥੇ ਬਰੋਟਾ ਲੱਗਿਆ ਪੈਸਿਆਂ ਦਾ ਓਏ।
ਚਲੋ ਉੱਥੇ ਤਾਂ
ਇੱਕ ਮਿੰਟ ਠਹਿਰ ਜਾ, ਉੱਥੇ ਕੀ ਘੱਟ ਖਪਤ, ਘੱਟ ਸ਼ਰਾਬ ਦੀ ਅੱਧੀ ਖਪਤ, ਅੱਧੀ ਖਪਤ ਕਾਕਾ, ਅੱਧੀ ਖਪਤ ਸ਼ਰਾਬ ਦੀ, ਤੇ ਪੈਸੇ ਕਿੰਨੇ ਇੱਕ ਸਾਲ ਦੇ? 50,000 ਕਰੋੜ।
ਚਲੋ ਉੱਥੇ ਤਾਂ ਬਦਲਾਅ ਹੋ ਗਿਆ ਨਾ ਜੀ, ਹੁਣ ਕਾਂਗਰਸ ਆ ਗਈ ਜੀ ਉੱਥੇ।
ਕਿਉਂ? ਭਾਈ ਉੱਥੇ, ਭਾਈ ਮੈਂ ਤਾਮਿਲਨਾਡੂ ਤੇ ਆ ਜਾਂਦਾ, ਉੱਥੇ ਤਾਂ ਨਹੀਂ ਕਾਂਗਰਸ।
ਚਲੋ ਠੀਕ।
50,000 ਕਰੋੜ ਰੁਪਈਆ ਸ਼ਰਾਬ ਚੋਂ ਇੱਕ ਸਾਲ ਦਾ। 2002 ਚ ਅਸੀਂ 2000 ਕਮਾਉਂਦੇ ਸੀ, ਉਹ ਵੀ 2000 ਕਮਾਉਂਦੇ ਸੀ, ਸਾਡੀ ਖਪਤ ਡਬਲ। ਉਹ ਕਿੱਥੋਂ ਪੱਟ ਕੇ ਲਿਆਉਂਦੇ ਆ? ਪੇੜ ਲੈ ਪਾਲਿਸੀ ਹੈ ਨਾ।
ਉਹਦਾ ਠੀਕ ਹੈ।
ਉਹ ਤਾਂ ਠੀਕ ਹੈ, ਬਸ ਇੰਨਾ ਹੀ ਮੈਂ ਠੀਕ ਹੈ ਨਾ। ਹੁਣ ਜਾ ਕੇ ਘਰੇ ਸੌਂ ਜਾ ਜਾ ਕੇ। ਠੀਕ ਹੈ, ਉਹ ਤਾਂ ਠੀਕ ਹੈ, ਬਸ ਠੀਕ। ਉਹ ਚੁੱਪ ਹੁਣ, ਚੁੱਪ ਹੁਣ, ਠੀਕ ਹੈ। ਹੁਣ ਸੁਣ ਸੁਣ, ਹੁਣ ਸੁਣ, ਇੰਨਾ ਹੀ ਮਨਾਉਣਾ ਸੀ ਤੈਨੂੰ। ਦੇਖੋ, ਇਦਾਂ ਹੀ ਮਨਾਉ ਲੋਕਾਂ ਨੂੰ। ਸਿੰਪਲ ਗੱਲ ਹੈ ਵੀ ਭਾਈ, ਅਗਰ ਉਹ 50,000 ਕਰੋੜ ਰੁਪਏ ਕਮਾਉਂਦੇ ਆ, ਤੁਸੀਂ ਬਣਾਓ ਕਾਰਪੋਰੇਸ਼ਨ। ਤੁਸੀਂ ਕਹਿ ਕੇ ਆਏ ਸੀ ਅਸੀਂ ਕਾਰਪੋਰੇਸ਼ਨ ਬਣਾਓ, ਬਣਾਈ? ਕਿਉਂਕਿ ਪੈਸੇ ਸੌਖੇ ਲੱਗਦੇ ਆ ਨਾ, 1200 ਏਕੜ ਪੱਟ ਦੇਣੇ ਆਸਟ੍ਰੇਲੀਆ 'ਚ ਖਰੀਦ ਲੈਂਦਾ ਕੋਈ, ਕੋਈ ਫੱਟ ਦੇਣੇ ਮਾਲ ਖਰੀਦ ਲੈਂਦਾ। ਇਹ ਘਰ ਭਰਨ ਨੂੰ ਬੜੇ ਸੌਖੇ ਹੈ, ਠੀਕ ਹੈ। ਤੁਸੀਂ ਕਹਿ ਕੇ ਆਏ ਸੀ ਪੀਪੀਏ ਰੱਦ ਕਰਾਂਗੇ, ਤੁਸੀਂ ਕਹਿ ਕੇ ਆਏ ਸੀ ਅਮਨ ਅਮਾਨ ਸ਼ਾਂਤੀ, ਲੱਭਦੀ ਨਹੀਂ, ਉਹੋ ਜਿਹੀ ਭ੍ਰਾਂਤੀ ਨਹੀਂ ਦੇਖੀ। ਹਾਂਜੀ, ਤੁਸੀਂ ਕਹਿ ਕੇ ਆਏ ਸੀਗੇ ਕਾਰਪੋਰੇਸ਼ਨ, ਲਿਕਰ ਕਾਰਪੋਰੇਸ਼ਨ ਬਣਾਈ। ਸਮਗਲਿੰਗ, ਐਕਸਾਈਜ਼ ਦੀ ਚੋਰੀ, ਜਾਲੀ ਸ਼ਰਾਬ ਹੈ। ਕਿੰਨੀ ਨੌਕਰੀ ਦਿੰਦਾ ਹੈ ਤਾਮਿਲਨਾਡੂ? 40,000, 300 ਕਰੋੜ ਰੁਪਏ ਹਰ ਸਾਲ। ਜਦੋਂ ਤੁਸੀਂ 50,000 ਕਰੋੜ ਕਮਾਓਗੇ ਤੇ 300 ਕਰੋੜ ਦੇਣਾ ਕੀ ਔਖਾ? ਤੁਹਾਡੀ ਸਾਰੀ ਕਮਾਈ ਟੋਟਲ ਸਾਲ ਦੀ 50,000 ਕਰੋੜ, ਉਹਨਾਂ ਦੀ ਸਾਰੇ ਸਾਲ ਦੀ ਕਮਾਈ 2,38,000 ਕਰੋੜ। ਫਿਰ ਇਹ ਜਿਹੜੀ ਕਮਾਈ ਹੈ ਮਿੱਤਰ ਪਿਆਰੇ, ਇਹ ਸੈਂਟਰ ਦੀ ਸਕੀਮ 'ਚ ਡਬਲ। ਤੁਸੀਂ ਕਰਜ਼ੇ ਚੁੱਕਦੇ ਹੋ, ਤੁਸੀਂ ਇਹਨੂੰ ਡਬਲ ਕਰਨ ਦੀ ਬਜਾਏ ਖਾ ਜਾਂਦੇ ਹੋ ਤੇ ਕਰਜ਼ੇ ਚੁੱਕ ਕੇ ਉਹਦੇ ਤੇ ਸੂਦ ਡਬਲ ਕਰ ਦਿੰਦੇ ਹੋ। ਇਹ ਕਿਹੜੀ ਇਕਨੋਮੀ ਹੈ ਓਏ? ਦੋ ਚੀਜ਼ਾਂ, ਇੱਕ ਨੀਤੀਗਤ ਲੜਾਈ, ਦੂਜੀ ਇਕਨੋਮੀ।
ਕੋਈ ਖੜਕ ਨਹੀਂ ਸਕਦਾ, ਕੋਈ ਦੜਕ ਨਹੀਂ ਸਕਦਾ ਇਹ ਤੇ। ਬਾਕੀ ਗਾਲਾਂ ਕੋਈ ਕੱਢੀ ਜਾਵੇ, ਉਹ ਜੀ ਐ ਹੋਊਗਾ ਜੀ, ਉਹ ਤੁਹਾਡੇ ਬਾਰੇ ਜੀ ਐ ਕਹਿ, ਮੇਰੇ ਬਾਰੇ ਐ ਕਹਿਣ ਨਾਲ ਕੀ ਹੋ ਜਾਊਗਾ? ਮੈਂ ਨਵਜੋਤ ਸਿੰਘ ਸਿੱਧੂ ਦਾ ਕੋਈ ਬਦਲ ਜਾਊਗਾ? ਕੁਝ ਨਹੀਂ ਹੁੰਦਾ। ਇਹ ਨਿੱਜੀ ਲੜਾਈ ਨਹੀਂ ਹੈ, ਇੱਟਾਂ ਮਾਰਨ ਵਾਲੀ ਲੜਾਈ ਨਹੀਂ, ਬੁਲਟ ਦੀ ਲੜਾਈ ਨਹੀਂ, ਬੈਲਟ ਦੀ ਹੈ। ਇੱਥੇ ਤਾਂ ਬੈਲਟ ਦਾ ਨਹੀਂ ਪਤਾ ਲੱਗਦਾ ਸਹੀ ਹੈ ਗਲਤ ਹੈ।
ਸਿੱਧੂ ਸਾਹਿਬ, ਪਿਛਲੀ ਤੁਹਾਡੀ ਜਿਹੜੀ ਰੈਲੀ ਸੀ ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਆਉਣ ਵਾਲੇ ਸਮੇਂ ਦੇ CM ਹੋਣਗੇ, ਇਸ ਤਰੀਕੇ ਦੇ ਨਾਅਰੇ ਲੱਗੇ ਨੇ।
ਨਾ ਤੇ ਕੋਈ ਅਹੁਦਾ ਹੈ, ਨਾ ਕੋਈ ਚਾਹੀਦਾ ਹੈ। ਇੱਕ ਚੀਜ਼ ਚਾਹੀਦੀ ਵੀ ਪੰਜਾਬ ਦੇ ਲੋਕ ਚੱਲਣ, ਇੱਕ ਨੈਰੇਟਿਵ ਤੇ ਪਹਿਰਾ ਦੇਣ, ਔਰ ਜਦੋਂ ਨੈਰੇਟਿਵ ਤੇ ਪਹਿਰਾ ਦੇਣਗੇ, ਨੀਤੀਗਤ ਰਾਜਨੀਤੀ ਨੂੰ ਅੱਗੇ ਲਿਆਉਣ, ਤੇ ਫਿਰ ਇਹ ਦੇਖ ਲੈਣ ਵੀ ਉਹਨੂੰ ਲਾਗੂ ਕੌਣ ਕਰੂ। ਆ ਦੇਖ ਲਿਆ ਭਗਵੰਤ ਨੂੰ, ਤੇ ਪੱਟੂ ਲੱਭਦਾ ਹੀ ਨਹੀਂ। ਇਹ ਵੀ ਨਹੀਂ ਦੱਸਦਾ ਵੀ 6 ਲੱਖ ਵਾਲੇ ਪਲੇਨ ਦੇ ਪੈਸੇ ਕਿੰਨੇ ਲੱਗੇ। ਇਹ ਤੇ ਉਹ ਤੋਂ ਵੀ ਭੱਜ ਲਏ। ਉਹ ਕਹਿੰਦਾ ਜੀ 2 ਘੰਟੇ ਲੱਗਦੇ ਪੰਜਾਬ ਨੂੰ ਇਧਰੋਂ ਉੱਧਰ ਜਾਣ ਤੇ ਬੰਦੇ ਚਾਰ
ਨਾ ਮੁੱਖ ਮੰਤਰੀ ਬਣਨਾ, ਨਾ ਮੁੱਖ ਮੰਤਰੀ ਕੋਈ ਪਸੰਦ ਆ।
ਹੈ। ਨਾ ਨਾ, ਨਹੀਂ ਨਹੀਂ ਨਹੀਂ, ਮੈਂ ਕਹਿੰਦਾ ਮੈਨੂੰ ਪ੍ਰਤਾਪ ਸਿੰਘ ਕੈਰੋਂ ਪਸੰਦ ਹੈ, ਟਿਕਾ ਕੇ ਮੈਨੂੰ ਕਿਹਾ ਸੀ, ਮੈਂ ਕਿਹਾ ਤੂੰ ਪੈਰ ਵਰਗਾ ਹੋ ਕੇ ਦਿਖਾ, ਕੋਈ ਹੋ ਭਾਖੜਾ ਡੈਮ ਦਾ ਪਿੱਲਰ ਪਾ ਕੇ ਦਿਖਾ।
ਹੁਣ ਤੱਕ ਪਸੰਦ ਵੀ ਨਹੀਂ ਕੋਈ ਵੀ ਆਇਆ।
ਮੈਂ ਹਮੇਸ਼ਾ ਕਹਿੰਦਾ ਕਿ ਜਿਹੜੇ ਪਹਿਲਾਂ ਆਜ਼ਾਦੀ ਦੀ ਲੜਾਈ ਲੜਨ ਵਾਲੇ ਪੋਲੀਟੀਸ਼ੀਅਨ ਸੀ, ਉਹਨਾਂ ਕੋਲ ਕਿਰਦਾਰ ਸੀ, ਉਹਨਾਂ ਤੇ ਭਰੋਸਾ ਸੀ। ਅਗਲੇ ਤਿਆਗ ਕੇ ਆਏ ਸੀ ਸਾਰਾ ਕੁਝ, ਕਰੋੜਾਂ ਰੁਪਇਆਂ ਦੀ ਜਾਇਦਾਦ ਛੱਡ ਕੇ ਆਏ ਸੀ, ਦਾਨ ਦੇ ਕੇ ਆਏ ਸੀ, ਜਾਨਾਂ ਵਾਰ ਗਏ। ਲੋਕੀ ਭਰੋਸਾ ਕਰਦੇ ਆ ਜੀ, ਫੋਟੋਆਂ ਲਾਈਆਂ ਹੋਈਆਂ। ਹਾਂਜੀ, ਤੇ ਦੱਸੋ ਕਿਹੜਾ ਇਮਾਨਦਾਰ, ਦੱਸੋ ਨਾ ਧੰਦਾ। ਦੇਖੋ ਨਾ, ਰਾਜਨੀਤੀ ਜੇ ਸੇਵਾ ਰਹੂ ਤੇ ਸਾਰੀ ਦੁਨੀਆ ਪੂਜੂ, ਤੇ ਰਾਜਨੀਤੀ ਜੇ 10% ਸੇਵਾ ਤੇ 90% ਉਹਦੀ ਆੜ ਚ ਮੇਵਾ ਹੈ, ਤੇ ਲੋਕ ਠੋਕ ਦੇਣਗੇ, ਬਦਲ ਦੇਣਗੇ। ਕਹਿਣਾ ਸੇਵਾ ਤੇ ਖਾਣਾ ਮੇਵਾ। ਜੇ ਅਸੀਂ ਵਿਸ਼ਵਾਸ ਤੋੜਿਆ ਹੋਵੇ ਤਾਂ ਦੱਸ ਮਿੱਤਰ ਪਿਆਰੇ, 20 ਸਾਲ ਚ ਕੋਈ ਉਂਗਲ ਚੁੱਕ ਕੇ ਦਿਖਾ। ਇਹ ਕਹਿਣ ਦੇ ਲਈ ਜੁਰਤ ਚਾਹੀਦੀ ਹੈ, ਇਹ ਰਜਾਈ ਚ ਉੱਠ ਕੇ ਨਹੀਂ ਬੋਲਿਆ ਜਾਂਦਾ, ਇਹ ਕਿਰਦਾਰ ਨਾਲ ਬੋਲਿਆ ਜਾਂਦਾ। ਅਗਲੇ ਪਰਾਏ ਪੁੱਤ ਠੋਕ ਦਿੰਦੇ ਅੰਦਰ ਫੱਟ ਜੇ ਗਲਤ ਹੋਵੇ, ਤੇ ਜੇ ਕਿਸੇ ਨੇ 4 ਪੈਸੇ ਗਲਤ ਤਰੀਕੇ ਨਾਲ ਕਮਾਏ ਹੋਣ ਨਾ, ਪੁੱਠਾ ਟੰਗ ਦਿੰਦੇ ਆ ਤੇ ਪਟੇ ਤੇ ਲਿਖਿਆ ਹੁੰਦਾ ਆਣ ਮਿਲੋ ਸੱਜਣਾ, ਹੈਨਾ। ਸੋ ਇਸ ਕਰਕੇ ਇਹ ਜਿਹੜੀ ਜੋ ਕੁਝ ਹੋ ਰਿਹਾ ਹੈ, ਆਉਣ ਵਾਲਾ ਸਮਾਂ ਗਵਾਹੀ ਦਊਗਾ।
ਸਿੱਧੂ ਸਾਹਿਬ।
ਮੇਰੇ ਖਿਲਾਫ ਜਿੰਨਾ ਮਰਜ਼ੀ ਬੋਲੋ, ਫਿਰ ਨਾ ਕਹਿਣਾ ਸਿੱਧੂ ਨੇ ਸ਼ੇਰ ਨਹੀਂ ਸੁਣਾਇਆ, ਫਿਰ ਸੁਣਾਈ ਦਿੰਦਾ ਹੈ।
ਇੱਕ ਸਿੱਧੂ ਸਾਹਿਬ,
ਹਸਾ ਹਸੂ ਕਿਸੇ ਨੇ ਸ਼ੇਰ ਨਾ ਸੁਣਾਇਆ, ਫਿਰ ਨਾ ਕਹਿਣਾ।
ਇੱਕ ਸਿੱਧੂ ਸਾਹਿਬ।
ਆਪਣੇ ਖਿਲਾਫ ਭਾਜੀ ਬਸ ਸੁਣ, अपने खिलाफ बातें मैं अक्सर खामोशी में सुन लेता हूं, जवाब देने का हिसाब मैंने।